ਰਾਜਨੀਤੀ ਤੋਂ ਬਾਹਰ ਕਰਨਾ ਚਾਹੀਦਾ ਸੀ ਜਥੇਦਾਰਾਂ ਨੂੰ। ਘੱਟ ਤੋਂ ਘੱਟ ਦਸ ਸਾਲ ਸਾਰਿਆਂ ਦੇ ਉੱਤੇ ਪਾਬੰਦੀ ਲੱਗਣੀ ਚਾਹੀਦੀ ਸੀ। ਸੇਵਾ ਕਰਨੀ, ਭਾਂਡੇ ਮਾਂਜਣੇ, ਐਡੇ ਐਡੇ ਗੁਨਾਹ ਕਰਤੇ ਇਹਨਾਂ ਨੇ। ਇਹ ਤਾਂ ਪ੍ਰਧਾਨ ਕੀ ਆ ਕਿ ਇਹ ਤਾਂ ਕਿਸੇ ਮੈਂਬਰ ਬਣਨ ਦੇ ਪਿੰਡ ਦੇ ਲਾਇਕ ਨਹੀਂ ਹੈਗੇ ਬੰਦੇ। ਘੱਟ ਤੋਂ ਘੱਟ ਇਹਨੂੰ ਦਸ ਸਾਲ ਸਜ਼ਾ ਇਹ ਲਾਉਣੀ ਸੀ ਵੀ ਤੁਸੀਂ ਰਾਜਨੀਤੀ ਤੋਂ ਬਾਹਰ ਹੋਵੋ, ਤੁਸੀਂ ਦਸ ਸਾਲਾਂ ਦੇ ਵਿੱਚ ਜਾਂ ਪੰਜ ਸਾਲਾਂ ਦੇ ਵਿੱਚ ਕੋਈ ਪੰਥ ਵਾਸਤੇ ਕੁਰਬਾਨੀ ਕਰੋ। ਸੌਦਾ ਸਾਧ ਨੂੰ ਮਾਫੀ ਦਿੰਦੀ, ਜਥੇਦਾਰਾਂ ਨੂੰ ਵਰਤਿਆ, ਧੱਕੇ ਦੇ ਨਾਲ ਉਹਨਾਂ ਤੋਂ ਮਾਫੀਨਾਮਾ ਲਿਖਾਇਆ ਕਿ ਇਹੀ ਦਿਸਦੇ ਨੇ, ਇਹਨਾਂ ਚੋਂ ਹੀ ਅਕਾਲੀ ਦਲ ਦਿਸਦਾ ਵੀ ਇਹ ਅਕਾਲੀ ਦਲ ਦੇ ਜਿਹੜਾ ਹੈਗਾ ਉਹਨੂੰ ਇਸ ਮਾਰ, ਇਹਨਾਂ ਨੇ ਤਾਂ ਅਕਾਲੀ ਦਲ ਨੂੰ ਢਾਹ ਲਾਤੀ, ਇਹਨਾਂ ਨੇ ਤਾਂ ਸਫਾਇਆ ਕਰਤਾ ਅਕਾਲੀ ਦਲ ਦਾ। ਉਹ ਵੀ ਕਾਰਜਕਾਰੀ ਦੇ ਦੂਜੇ ਬਣਾ ਦੇਣਗੇ, ਉਹ ਤਾਂ ਹੈ ਹੀ ਇਹਨਾਂ ਸਾਰਿਆਂ ਨੂੰ ਵਿੱਚ ਹੀ ਭੂੰਦੜ ਭਾਂਦੜ ਨੂੰ ਸਾਰੇ ਗੁਨਾਹਗਾਰ ਨੇ ਇਹ। ਇਹਨਾਂ ਨੇ ਵੱਡੇ ਗੁਨਾਹ ਕੀਤੇ ਨੇ, ਗਲਤੀਆਂ ਨਹੀਂ ਕੀਤੀਆਂ, ਇਹਨਾਂ ਨੇ ਗੁਨਾਹ ਕੀਤੇ ਨੇ ਜਾਣਬੁੱਝ ਕੇ, ਤਾਕਤ ਵਰਤੀ ਇਹਨਾਂ ਨੇ ਸਰਕਾਰ ਦੀ। ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਕਹਿੰਦੇ ਨੇ ਇਹਨਾਂ ਨੇ ਗਲਤੀ ਕਿਸੇ ਤੋਂ ਵੀ ਹੋ ਸਕਦੀ, ਇਹ ਗਲਤੀਆਂ ਨਹੀਂ ਹੈਗੀਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਣੀਆਂ, ਸਰਕਾਰ ਦੇ ਹੁੰਦੇ ਹਾਂ ਗੋਲੀ ਕਾਂਡ ਕਰਾਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਕਰਾਈਆਂ, ਇਹ ਉਹਨਾਂ ਕੋਲੇ ਤਾਕਤ ਸੀ। ਅੱਜ ਕਿਉਂ ਨਹੀਂ ਉਹ ਇਹ ਅੱਜ ਅੱਜ ਉਹ ਤਾਕਤ ਤੋਂ ਬਾਹਰ ਨੇ, ਅੱਜ ਕਿਉਂ ਨਹੀਂ ਇਹ ਗੁਨਾਹ ਕਰ ਸਕਦੇ? ਨਾ ਹੀ ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਰਲ ਸਕਦਾ। ਇਹ ਤਾਂ ਘੱਟ ਤੋਂ ਘੱਟ ਕਰ ਦਿੰਦੇ ਨਾ, ਜਿਹਨੇ ਜ਼ੋਰ ਲਾਉਣਾ ਲਾ ਲਓ, ਇਹ ਨਹੀਂ ਆਉਂਦੇ ਹੈਗੇ, ਜਿੱਥੇ ਜਾਣਾ ਭੱਜਣਾ ਭੱਜ ਲੈਣ, ਇਹ ਬਾਦਲ ਕੇ ਨਹੀਂ ਸਿਆਸਤ ਦੇ ਵਿੱਚ ਆ ਸਕਦੇ। ਅਸੀਂ ਇਹਨਾਂ ਦੇ ਅਸੀਂ ਫੈਸਲਿਆਂ ਨਾਲ ਬਿਲਕੁਲ ਸਹਿਮਤ ਨਹੀਂ ਹੈਗੇ। ਜਦੋਂ ਸਾਨੂੰ ਫੈਸਲਾ ਨਹੀਂ ਕਿ ਮੈਂ ਸਮਝ ਸਾਰੀ ਸੰਗਤ ਨੂੰ ਪੁੱਛਣਾ ਵੀ ਇਹ ਫੈਸਲਾ ਸਹੀ ਆ, ਸਾਰੀ ਸੰਗਤ ਦੱਸੇ ਵੀ ਇਹ ਫੈਸਲਾ ਸਹੀ ਕੀਤਾ। ਇਹਨਾਂ ਨੇ ਕਿਹੜਾ ਆਪਦੇ ਹਲ ਵਾਹ ਕੇ ਪੈਸੇ ਇਕੱਠੇ ਕਰੇ ਹੋਏ ਨੇ, ਰਾਜਨੀਤੀ ਦੇ ਪੈਸੇ ਇਕੱਠੇ ਕਰੇ ਨੇ, ਗੁਰੂ ਦੀਆਂ ਗੋਲਕਾਂ ਦੇ ਪੈਸੇ ਇਕੱਠੇ ਕਰੇ ਹੋਏ ਨੇ। ਇਹ ਕਿੱਡੀ ਗੁਨਾਹ ਵੀ ਗਿਆਰਾਂ ਹਜ਼ਾਰ ਰੁਪਈਆ, ਇਹ ਤਾਂ ਜੇ ਇਹਨਾਂ ਨੂੰ ਲੱਖ ਰੁਪਈਆ ਵੀ ਕਹਿੰਦੇ ਵੀ ਗੋਲਕਾਂ ਦੇ ਤਾਂ ਰੋਜ਼ ਲੱਖ ਰੁਪਈਆ ਵੀ ਪਾ ਦਿੰਦੇ। ਉਹਨਾਂ ਨੇ ਜਦੋਂ ਲਿਖ ਕੇ ਲਾਤਾ ਸਾਹਮਣੇ ਵਾਲਿਆਂ ਨੇ ਵੀ ਤੁਹਾਡਾ ਗੁਰੂ ਸਾਡੇ ਕੋਲ ਆ, ਤੁਸੀਂ ਲੈ ਲਓ, ਸਰਕਾਰ ਇਹਨਾਂ ਦੀ ਹੋਵੇ, ਤਾਕਤ ਇਹਨਾਂ ਦੀ ਹੋਵੇ। ਜਿਹੜੇ ਹਰ ਰੋਜ਼ ਸਿੱਖ ਜਾ ਕੇ ਉੱਥੇ ਦੋ ਦੋ ਘੰਟੇ ਘੰਟਾ ਘੰਟਾ ਬੈਠ ਕੇ ਬਾਣੀ ਸੁਣ ਸੁਣਦੇ ਨੇ, ਇਹਦਾ ਮਤਲਬ ਵੀ ਉਹ ਗੁਨਾਹੀ ਨੇ। ਜਾਂ ਜਿਹੜੇ ਸਿੱਖ ਉੱਥੇ ਪਹਿਰੇਦਾਰੀ ਕਰਦੇ ਨੇ, ਸੇਵਾ ਕਰਦੇ ਨੇ, ਬਰਤਨਾਂ ਦੀ ਸੇਵਾ ਕਰਦੇ ਨੇ, ਇਹਦਾ ਮਤਲਬ ਵੀ ਉਹ ਗੁਨਾਹੀ ਨੇ। ਸਖਤ ਫੈਸਲਾ ਜਦੋਂ ਉਹਨਾਂ ਨੇ ਰਾਜਨੀਤੀ ਦੇ ਵਿੱਚ ਹੁੰਦਿਆਂ ਹੋਇਆਂ ਆਪਦੀ ਰਾਜਨੀਤੀ ਦੀ ਕੁਰਸੀ ਦੀ ਧੌਂਸ ਅਕਾਲ ਤਖਤ ਸਾਹਿਬ ਤੇ ਜਮਾਈ।
Sukhbir Singh Badal ਹੋਰਾਂ ਨੇ ਆਪਣੇ ਗੁਨਾਹ ਕਬੂਲ ਕਰ ਲਏ, ਜੋ ਕੁਝ ਆਪਣੀ ਸਰਕਾਰ ਵੇਲੇ ਉਹਨਾਂ ਦੇ ਵੇਲੇ ਹੋਇਆ। ਫਕਰੇ ਕੌਮ ਜਿਹੜਾ ਹੈ ਪ੍ਰਕਾਸ਼ ਸਿੰਘ ਬਾਦਲ ਹੋਰਾਂ ਕੋਲੋਂ ਵੀ ਵਾਪਸ ਲੈ ਲਿਆ ਗਿਆ। ਜਿੰਨੇ ਗੁਨਾਹ ਕੀਤੇ ਗਏ, ਗੁਨਾਹਾਂ ਦਾ ਲੇਖਾ ਜੋਖਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਉੱਥੋਂ ਫੈਸਲੇ ਹੋ ਗਏ ਨੇ, ਜਾਰੀ ਹੋ ਗਏ ਨੇ, ਤਨਖਾਹ ਲਗਾ ਦਿੱਤੀ ਗਈ ਹੈ। ਜਿਸ ਤਰੀਕੇ ਦੇ ਨਾਲ ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਫੜ ਕੇ ਲੰਗਰਾਂ ਦੇ ਵਿੱਚ ਸੇਵਾ ਕਰਨੀ ਹੈ, ਇੱਕ ਇੱਕ ਘੰਟਾ ਦਰਬਾਰ ਸਾਹਿਬ ਦੇ ਗੇਟ ਅੱਗੇ ਉੱਥੇ ਬੈਠਣਾ ਹੈ, ਪਾਠ ਸੁਣਨਾ ਹੈ, ਕੀਰਤਨ ਕਰਨਾ ਹੈ, ਇਸ ਤਰੀਕੇ ਦੀ ਜਿਹੜੀ ਸਜ਼ਾ ਲਗਾਈ ਗਈ ਹੈ। ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਜੀ ਨੇ, ਗੱਲਬਾਤ ਕਰਦੇ ਹਾਂ।
ਕਿ ਕਿਸ ਤਰੀਕੇ ਦੇ ਨਾਲ ਇਹ ਪ੍ਰਵਾਨਿਤ ਹੈ ਅਕਾਲ ਤਖਤ ਸਾਹਿਬ ਤੋਂ, ਕਿਉਂਕਿ ਅਸੀਂ ਕਿੰਤੂ ਪਰੰਤੂ ਨਹੀਂ ਕਰਾਂਗੇ। ਤੇ ਉਸ ਤੋਂ ਬਾਅਦ ਜਿਹੜੀ ਹੈ ਸਟੇਟ ਦੀ, ਭਾਰਤ ਦੀ ਸਜ਼ਾ ਕੀ ਕਹਿੰਦੀ ਹੈ, ਉਹ ਵੀ ਇਸ ਦੇ ਆਧਾਰ ਦੇ ਉੱਤੇ ਅੱਗੇ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਕਾਰਵਾਈ ਹੋ ਸਕਦੀ ਹੈ ਜਾਂ ਨਹੀਂ, ਇਸ ਉੱਤੇ ਪਹਿਲੂ ਸਮਝਣ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਸ ਤਰੀਕੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲੇ, ਸਖਤ ਫੈਸਲੇ ਜਿਹੜੇ ਨੇ ਸੁਣਾਏ ਗਏ ਨੇ, ਜਿੰਨੇ ਸਾਥੀ ਸੀਗੇ ਉਸ ਸਰਕਾਰ ਵੇਲੇ ਅਕਾਲੀ ਦਲ ਦੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੇ, ਸਖਤ ਫੈਸਲੇ ਦਿੱਤੇ ਗਏ ਨੇ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਗੁਨਾਹ ਕੀਤੇ, ਸੌਦੇ ਸਾਧ ਨੂੰ ਮਾਫੀ ਦਿੱਤੀ, ਬੇਅਦਬੀਆਂ ਹੋਈਆਂ, ਅਫਸਰਾਂ ਨੂੰ ਜਿਹੜਾ ਇਹਨਾਂ ਨੇ ਤਰੱਕੀਆਂ ਦਿੱਤੀਆਂ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਕਿ ਇੱਕ ਇੱਕ ਘੰਟਾ ਦਰਬਾਰ ਸਾਹਿਬ ਦੇ ਅੱਗੇ ਖੜ੍ਹ ਕੇ ਤੁਸੀਂ ਬਰਸ਼ੇ ਫੜ ਕੇ ਚੋਲਾ ਪਾ ਕੇ ਸੇਵਾ ਕਰਨੀ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਵਾਸਤੇ ਤੇ ਸੁਖਬੀਰ ਸਿੰਘ ਢੀਂਡਾ ਢੀਂਡਸਾ ਵਾਸਤੇ ਹੈ ਕਿ ਬਜ਼ੁਰਗ ਹੋ ਗਏ ਢੀਂਡਸਾ ਸਾਹਿਬ ਤੇ ਉਹਨਾਂ ਦੀ ਲੱਤ ਥੋੜ੍ਹੀ ਟੁੱਟੀ ਹੋਈ ਹੈ। ਤੁਸੀਂ ਇਸ ਚੀਜ਼ਾਂ ਨੂੰ ਕਿਵੇਂ ਦੇਖ ਰਹੇ ਹੋ ਜਿਹੜੇ ਅਕਾਲ ਤਖਤ ਸਾਹਿਬ ਦੇ ਅੱਜ ਫੈਸਲੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜੋ ਅਕਾਲ ਤਖਤ ਸਾਹਿਬ ਦੇ ਫੈਸਲੇ ਸੁਣਾਏ ਨੇ, ਇਹ ਨਰਮ ਰਵੱਈਆ ਉਹਨਾਂ ਪ੍ਰਤੀ।
ਹੂੰ
ਦੇਖੋ, ਜਿਸ ਤਰ੍ਹਾਂ ਕੋਈ ਅਦਾਲਤ ਦੇ ਵਿੱਚ, ਸਾਡੀ ਸੁਪਰੀਮ ਅਦਾਲਤ ਆ ਅਕਾਲ ਤਖਤ ਸਾਹਿਬ,
ਹੂੰ ਹੂੰ
ਜਦੋਂ ਆਮ ਦੁਨਿਆਵੀ ਅਦਾਲਤਾਂ ਦੇ ਵਿੱਚ ਕੋਈ ਕੇਸ ਜਾਂਦਾ, ਜਿਸ ਤਰ੍ਹਾਂ ਬੰਦੇ ਦੇ ਗੁਨਾਹ ਹੁੰਦੇ ਨੇ, ਜੇ ਕਿਸੇ ਨੂੰ ਪੱਚੀ ਛੱਬੀ ਦਾ ਕੇਸ ਆ, ਉਹਦਾ ਉਹਦੀ ਸਜ਼ਾ ਮਿਲਦੀ ਆ।
ਹੂੰ ਹੂੰ
ਜੇ ਚੋਰੀ ਦਾ ਕੇਸ ਉਹਨੇ ਕਬੂਲਿਆ, ਉਹਦੀ ਸਜ਼ਾ ਦਿੱਤੀ ਜਾਂਦੀ ਆ ਧਾਰਾ ਲਾ ਕੇ।
ਹੂੰ
ਜੇ ਕਤਲ ਦਾ ਕੇਸ ਆ, ਉਹਨੂੰ ਫਿਰ ਉਮਰ ਕੈਦ ਵੀ ਹੋ ਜਾਂਦੀ ਆ, ਫਾਂਸੀ ਵੀ ਹੋ ਸਕਦੀ ਆ।
ਹੂੰ
ਇਹ ਸਾਡੀ ਅਕਾਲ ਤਖਤ ਸੁਪਰੀਮ ਆ।
ਹੂੰ
ਜਦੋਂ ਉਹ ਬੰਦਾ ਕਬੂਲ ਰਿਹਾ ਬਈ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਜਿਹੜੀ ਬੇਅਦਬੀਆਂ ਉਹ ਵੀ ਹੋਈਆਂ ਨੇ, ਜਿਹੜਾ ਚੋਲਾ ਸੌਦਾ ਸਾਧ ਨੂੰ ਮਾਫੀ ਦਿੱਤੀ ਆ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵਰਤ ਕੇ, ਉਹ ਵੀ ਅਸੀਂ ਗੁਨਾਹ ਕੀਤਾ, ਉਹਦੀ ਕੀ ਸਜ਼ਾ ਹੋਣੀ ਚਾਹੀਦੀ ਆ।
ਹੂੰ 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 ਹੂੰ
ਫੇਰ ਗੋਲੀ ਕਾਂਡ ਹੋਇਆ ਕੋਟਕਪੂਰੇ ਦੇ ਵਿੱਚ, ਉਹ ਵੀ ਉਹਨਾਂ ਨੇ ਕਬੂਲਿਆ, ਉਹਦੀ ਕੀ ਸਜ਼ਾ ਹੋਣੀ ਚਾਹੀਦੀ ਆ।
ਹੂੰ ਹੂੰ ਹੂੰ
ਫੇਰ ਉਹਨਾਂ ਨੇ ਇਹ ਵੀ ਕਬੂਲਿਆ ਵੀ ਅਸੀਂ ਜਿਨ੍ਹਾਂ ਨੇ ਸਿੱਖਾਂ ਦੇ ਨਾਲ ਧੱਕਾ ਕੀਤਾ, ਮੁਕਾਬਲੇ ਬਣਾਏ,
ਹੂੰ ਹੂੰ ਹੂੰ
ਨਜਾਇਜ਼ ਕੀਤੀ, ਅਸੀਂ ਉਹਨਾਂ ਅਫਸਰਾਂ ਨੂੰ ਵੀ ਤਰੱਕੀਆਂ ਦਿੱਤੀਆਂ।
ਹੂੰ ਹੂੰ
ਉਹਨਾਂ ਨੇ ਸਾਰੇ ਆਪਦੇ ਗੁਨਾਹ ਕਬੂਲ ਕੀਤੇ ਨੇ।
ਹੂੰ
ਫੇਰ ਜੇ ਗੋਲੀ ਕਾਂਡ ਦਾ ਸਜ਼ਾ,
ਹੂੰ
ਸਿੱਖਾਂ ਨੂੰ ਮਾਰਨ ਦੀ ਸਜ਼ਾ ਭਾਂਡੇ ਮਾਂਜਣੀ ਆ, ਫੇਰ ਤਾਂ ਬਹੁਤ ਸਾਰੇ ਇਸੇ ਕੰਮ ਹੋ ਸਕਦੇ ਨੇ।
ਹੂੰ ਹੂੰ
ਅਗਲਾ ਗੋਲੀ ਮਾਰ ਕੇ ਕਹਿ ਦਿਆ ਕਰੂ ਵੀ ਮੈਨੂੰ ਉੱਥੇ ਭਾਂਡੇ ਮਾਂਜਣ ਦੀ ਸੇਵਾ ਲੱਗ ਜੇ, ਕੋਈ ਬਹੁਤ ਹੀ ਵੱਡੀ ਗੱਲ ਨਹੀਂ।
ਹੂੰ
ਜਾਂ ਅਕਾਲ ਤਖਤ ਸਾਹਿਬ ਨੂੰ ਵਰਤ ਕੇ, ਜਥੇਦਾਰਾਂ ਨੂੰ ਵਰਤ ਕੇ ਇੱਕ ਸੌਦੇ ਵਾਲੇ ਸਾਧ ਨੂੰ ਮਾਫੀ ਦੇਣੀ, ਸ਼੍ਰੋਮਣੀ ਕਮੇਟੀ ਦਾ ਨੱਬੇ ਲੱਖ ਰੁਪਈਆ ਵਰਤੋਂ ਕਰਨੀ ਇਸ਼ਤਿਹਾਰਾਂ ਦੇ ਉੱਤੇ, ਜੇ ਉਹਦੀ ਸਜ਼ਾ ਬਰਸਾ ਫੜ ਕੇ ਖੜਨ ਦੀ ਆ ਚੋਲਾ ਪਾ ਕੇ, ਫਿਰ ਮੈਂ ਕਹਿੰਦਾ ਇਹ ਕੋਈ ਬਹੁਤੀ ਵੱਡੀ ਸਜ਼ਾ ਨਹੀਂ ਹੈ। ਤੇ ਜਿਹੜੀਆਂ ਹੋਰ ਇਹਨਾਂ ਨੇ ਕਬੂਲਿਆ, ਜੇ ਉਹਨਾਂ ਦੀ ਸਜ਼ਾ ਭਾਂਡੇ ਮਾਂਜਣਾ ਜਾਂ ਗੁਰਬਾਣੀ ਸੁਣਨੀ ਆ, ਇਹ ਸਜ਼ਾ ਨਹੀਂ, ਇਹ ਤਾਂ ਆਮ ਸਿੱਖ ਹਰ ਰੋਜ਼ ਕਰਦੇ ਨੇ। ਫਿਰ ਇਹਦਾ ਮਤਲਬ ਵੀ ਉਹਨਾਂ ਨੇ ਗੁਨਾਹ ਕੀਤੇ ਹੁੰਦੇ ਨੇ। ਜਿਹੜੇ ਹਰ ਰੋਜ਼ ਸਿੱਖ ਜਾ ਕੇ ਉੱਥੇ ਦੋ ਦੋ ਘੰਟੇ, ਘੰਟਾ ਘੰਟਾ ਬੈਠ ਕੇ ਬਾਣੀ ਸੁਣ ਸੁਣਦੇ ਨੇ, ਇਹਦਾ ਮਤਲਬ ਵੀ ਉਹ ਗੁਨਾਹੀਏ ਨੇ। ਜਾਂ ਜਿਹੜੇ ਸਿੱਖ ਉੱਥੇ ਪਹਿਰੇਦਾਰੀ ਕਰਦੇ ਨੇ, ਸੇਵਾ ਕਰਦੇ ਨੇ, ਬਰਤਨਾਂ ਦੀ ਸੇਵਾ ਕਰਦੇ ਨੇ, ਇਹਦਾ ਮਤਲਬ ਵੀ ਉਹ ਗੁਨਾਹੀਏ ਨੇ। ਇਹ ਤਾਂ ਇੱਕ ਸੇਵਾ, ਗੁਨਾਹਾਂ ਦੀ ਸਜ਼ਾ ਕੋਈ ਨਹੀਂ ਹੈਗੀ।
ਅਕਾਲ ਤਖਤ ਸਾਹਿਬ ਨੇ ਸਖਤ ਫੈਸਲਾ ਨਹੀਂ ਲਿਆ, ਜਥੇਦਾਰ ਸਾਹਿਬਾਨਾਂ ਨੇ ਸਖਤ ਫੈਸਲਾ ਨਹੀਂ ਲਿਆ, ਕਿਉਂਕਿ ਜਥੇਦਾਰ ਸਾਹਿਬਾਨ ਇਹ ਵੀ ਕਹਿੰਦੇ ਨਜ਼ਰ ਆਏ ਕਿ ਜਿਹੜੇ ਪਹਿਲੇ ਜਥੇਦਾਰਾਂ ਨੇ ਇਸ ਤਰੀਕੇ ਦੇ ਨਾਲ ਫੈਸਲੇ ਨਹੀਂ ਦਿੱਤੇ, ਨਹੀਂ ਸੁਣਾਏ ਗਏ, ਮੁਆਫੀਆਂ ਦੇ ਦਿੱਤੀਆਂ ਗਈਆਂ, ਉਸ ਦੇ ਨਾਲ ਅਸੀਂ ਵੀ ਸ਼ੱਕੀ ਹਾਂ ਵੀ ਸਾਡੇ ਦੇ ਉੱਤੇ ਸ਼ੱਕ ਕਰਦੀ ਹੈ ਸੰਗਤ ਕਿ ਅਸੀਂ ਸਖਤ ਫੈਸਲੇ ਨਹੀਂ ਲੈ ਪਾ ਰਹੇ। ਫਿਰ ਤੁਸੀਂ ਇਹ ਸ਼ੱਕ ਕਰ ਰਹੇ ਹੋ ਕਿ ਉਹਨਾਂ ਨੇ ਸਖਤ ਫੈਸਲਾ ਇਸ ਤਰੀਕੇ ਨਾਲ ਨਹੀਂ ਲਿਆ?
ਦੇਖੋ, ਇਹਦੇ ਵਿੱਚ ਇਹ ਤਾਂ ਜਥੇਦਾਰ ਸਾਹਿਬ ਉਹਨਾਂ ਦਾ ਹੀ ਪੈਰਵਾਈ ਬਣਦੀ ਸੀ ਵੀ ਉਹ ਸਖਤ ਫੈਸਲਾ ਲੈਂਦੇ। ਸਖਤ ਫੈਸਲਾ ਜਦੋਂ ਉਹਨਾਂ ਨੇ ਰਾਜਨੀਤੀ ਦੇ ਵਿੱਚ ਹੁੰਦਿਆਂ ਹੋਇਆਂ ਆਪਦੀ ਰਾਜਨੀਤੀ ਦੀ ਕੁਰਸੀ ਦੀ ਧੌਂਸ ਅਕਾਲ ਤਖਤ ਸਾਹਿਬ ਤੇ ਜਮਾਈ, ਸੌਦਾ ਸਾਧ ਨੂੰ ਮਾਫੀ ਦਿੰਦੀ, ਜਥੇਦਾਰਾਂ ਨੂੰ ਵਰਤਿਆ, ਧੱਕੇ ਦੇ ਨਾਲ ਉਹਨਾਂ ਤੋਂ ਮਾਫੀਨਾਮਾ ਲਿਖਾਇਆ, ਇਹ ਸਰਕਾਰ ਦੀ ਧੌਂਸ ਸੀ। ਸਰਕਾਰ ਦੇ ਹੁੰਦੇ ਹਾਂ ਗੋਲੀਕਾਂਡ ਕਰਾਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬੇਅਦਬੀਆਂ ਕਰਾਈਆਂ, ਇਹ ਉਹਨਾਂ ਕੋਲੇ ਤਾਕਤ ਸੀ। ਅੱਜ ਕਿਉਂ ਨਹੀਂ ਉਹ ਇਹ ਅੱਜ ਅੱਜ ਉਹ ਤਾਕਤ ਤੋਂ ਬਾਹਰ ਨੇ, ਅੱਜ ਕਿਉਂ ਨਹੀਂ ਇਹ ਗੁਨਾਹ ਕਰ ਸਕਦੇ? ਅੱਜ ਕਿਉਂ ਨਹੀਂ ਜਥੇਦਾਰਾਂ ਤੇ ਦਬਾਅ ਬਣਾ ਸਕਦੇ ਜਾਂ ਉਹ ਮਾਫੀ ਨਹੀਂ ਲੈ ਸਕਦੇ? ਮੈਂ ਕਹਿਣਾ ਵੀ ਇਹ ਬਿਲਕੁਲ ਜਦੋਂ ਰਾਜਨੀਤੀ ਦੇ ਵਿੱਚ ਉਹਨਾਂ ਨੇ ਰਾਜਨੀਤੀ ਨੂੰ ਵਰਤਿਆ, ਕੁਰਸੀ ਦੀ ਤਾਕਤ ਨੂੰ ਵਰਤਿਆ, ਫਿਰ ਉਹਨਾਂ ਨੂੰ ਰਾਜਨੀਤੀ ਤੋਂ ਬਾਹਰ ਕਰਨਾ ਚਾਹੀਦਾ ਸੀ ਜਥੇਦਾਰਾਂ ਨੂੰ। ਘੱਟ ਤੋਂ ਘੱਟ ਦਸ ਸਾਲ ਸਾਰਿਆਂ ਦੇ ਉੱਤੇ ਪਾਬੰਦੀ ਲੱਗਣੀ ਚਾਹੀਦੀ ਸੀ ਵੀ ਉਹ ਚੋਣ ਇਲੈਕਸ਼ਨ ਨਹੀਂ ਲੜ ਸਕਦੇ, ਨਾ ਹੀ ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਲੜ ਸਕਦਾ। ਇਹ ਤਾਂ ਘੱਟ ਤੋਂ ਘੱਟ ਕਰ ਦਿੰਦੇ ਨਾ।
ਉਹ ਕਹਿੰਦੇ ਅਕਾਲੀ ਦਲ ਨੂੰ ਬਚਾਉਣਾ, ਅਕਾਲੀ ਦਲ ਨੂੰ ਢਾਉਣਾ ਨਹੀਂ, ਕਿਉਂਕਿ ਅਕਾਲੀ ਦਲ ਉਹ ਹੈ ਜੋ ਪੰਥਕ ਪਾਰਟੀ ਹੈ। ਕਹਿੰਦੇ ਅਕਾਲੀ ਦਲ ਨੂੰ ਢਾਉਣਾ ਨਹੀਂ, ਇਹ ਵੀ ਕਿਹਾ ਗਿਆ ਅਕਾਲ ਤਖਤ ਸਾਹਿਬ ਦੀ ਉੱਥੋਂ।
ਫਿਰ ਇਹਨਾਂ ਨੂੰ ਸਾਰਿਆਂ ਨੂੰ ਅਕਾਲੀ ਦਲ ਚੋਂ ਕੱਢ ਦਿੰਦੇ, ਕੋਈ ਨਵਾਂ ਪ੍ਰਧਾਨ ਲਾ ਲੈਂਦੇ ਉੱਤੇ ਕੋਈ। ਸਾਰੇ ਜਿਹੜਾ ਬਾਦਲ ਦਲ ਕੁਰਮਾ, ਇਹ ਅਕਾਲੀ ਦਲ ਨੂੰ ਬਚਾ ਨਹੀਂ ਸਕਦੇ। ਜਿਹਨੇ ਜ਼ੋਰ ਲਾਉਣਾ ਲਾ ਲਓ, ਇਹ ਨਹੀਂ ਆਉਂਦੇ ਹੈਗੇ। ਜਿੱਥੇ ਜਾਣਾ ਭੱਜਣਾ ਭੱਜ ਲੈਣ। ਇਹ ਬਾਦਲ ਕੇ ਨਹੀਂ ਸਿਆਸਤ ਦੇ ਵਿੱਚ ਆ ਸਕਦੇ। ਲੋਕਾਂ ਨੂੰ ਸਭ ਪਤਾ, ਸਭ ਪਤਾ, ਚਿੱਠਾ ਸਾਹਮਣੇ ਅੱਜ ਸਾਰਾ ਕੁਝ ਆ ਗਿਆ, ਲੋਕਾਂ ਦਾ ਸਾਰੇ ਸਾਹਮਣੇ ਆ ਗਿਆ। ਅਸੀਂ ਇਹਨਾਂ ਦੇ ਅਸੀਂ ਪੈਸਿਆਂ ਨਾਲ ਬਿਲਕੁਲ ਸਹਿਮਤ ਨਹੀਂ ਹੈਗੇ। ਹਜੇ ਇੱਕ ਜਥੇਦਾਰ ਜਿਹੜਾ ਜਗਤਾਰ ਸਿੰਘ ਹਵਾਰਾ, ਉਹਨਾਂ ਦੀ ਕਚਹਿਰੀ 'ਚ ਆ ਕੇ ਪੇਸ਼ ਹੋਣ, ਫੇਰ ਗੱਲ ਬਣਨੀ ਆ, ਫੇਰ ਪਤਾ ਲੱਗੂ ਵੀ ਉਹਨਾਂ ਨੂੰ ਕਿਵੇਂ ਸਜ਼ਾ ਦਿੱਤੀ ਜਾਂਦੀ ਆ। ਇਹ ਤਾਂ ਇਹਨਾਂ ਦੀ ਬਣਾਏ ਹੋਏ ਜਥੇਦਾਰ ਨੇ। ਅਸੀਂ ਫਿਰ ਕਹਿਣਗੇ ਉਂਗਲ ਚੱਕਦੇ ਨੇ ਜਦੋਂ ਸਾਨੂੰ ਫੈਸਲਾ ਨਹੀਂ ਕਿ ਮੈਨੂੰ ਸਮਝ ਸਾਰੀ ਸੰਗਤ ਨੂੰ ਪੁੱਛਣਾ ਵੀ ਇਹ ਫੈਸਲਾ ਸਹੀ ਆ, ਸਾਰੀ ਸੰਗਤ ਦੱਸੇ ਵੀ ਇਹ ਫੈਸਲਾ ਸਹੀ ਕੀਤਾ। ਸੇਵਾ ਕਰਨੀ, ਭਾਂਡੇ ਮਾਂਜਣੇ, ਐਡੇ ਐਡੇ ਗੁਨਾਹ ਕਰਤੇ ਇਹਨਾਂ ਨੇ। ਇਹ ਤਾਂ ਪ੍ਰਧਾਨ ਕੀ ਆ ਕਿ ਇਹ ਤਾਂ ਕਿਸੇ ਮੈਂਬਰ ਬਣਨ ਦੇ ਪਿੰਡ ਦੇ ਲਾਇਕ ਨਹੀਂ ਹੈਗੇ ਬੰਦੇ। ਘੱਟ ਤੋਂ ਘੱਟ ਇਹਨੂੰ ਦਸ ਸਾਲ ਸਜ਼ਾ ਇਹ ਲਾਉਣੀ ਸੀ ਵੀ ਤੁਸੀਂ ਰਾਜਨੀਤੀ ਤੋਂ ਬਾਹਰ ਹੋਵੋ, ਤੁਸੀਂ ਦਸ ਸਾਲਾਂ ਦੇ ਵਿੱਚ ਜਾਂ ਪੰਜ ਸਾਲਾਂ ਦੇ ਵਿੱਚ ਕੋਈ ਪੰਥ ਵਾਸਤੇ ਕੁਰਬਾਨੀ ਕਰੋ, ਪੰਥ ਵਾਸਤੇ ਕੋਈ ਐਸਾ ਕੰਮ ਕਰੋ ਜਿਹਦੇ ਨਾਲ ਤੁਹਾਨੂੰ ਅਸੀਂ ਦੁਬਾਰਾ ਫੇਰ ਇਹਨਾਂ ਅਹੁਦਿਆਂ ਤੇ ਬਿਠਾ ਸਕੀਏ। ਇਹਨਾਂ ਦੇ ਅਹੁਦੇ ਤਾਂ ਖਾਰਜ ਕਰਦੇ ਘੱਟ ਤੋਂ ਘੱਟ, ਇਹਨਾਂ ਦਾ ਅਹੁਦਾ ਕਿਹਦਾ ਖਾਰਜ ਕਰਿਆ?
ਫਖਰੇ ਕੌਮ ਵਾਪਸ ਲੈ ਲਿਆ ਪ੍ਰਕਾਸ਼ ਸਿੰਘ ਬਾਦਲ ਹੋਰਾਂ ਕੋਲ, ਹਾਲਾਂਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਅਕਾਲ ਚਲਾਣਾ ਕਰ ਗਏ ਸੀਗੇ ਬੀਤੇ ਸਮੇਂ ਦੇ ਵਿੱਚ, ਉਹਨਾਂ ਕੋਲੋਂ ਫਖਰੇ ਕੌਮ ਵਾਪਸ ਲੈ ਲਿਆ, ਇਹ ਵੱਡੀ ਸਜ਼ਾ ਨਹੀਂ ਮੰਨਦੇ ਤੁਸੀਂ? ਜਿਸ ਤਰੀਕੇ ਨਾਲ ਗਿਆਰਾਂ ਹਜ਼ਾਰ ਰੁਪਏ ਗੋਲਕ ਦੇ ਵਿੱਚ ਪਾਉਣ ਲਈ ਕਹਿ ਦਿੱਤਾ, ਗਿਆਰਾਂ ਹਜ਼ਾਰ ਦੇਗ ਦੇ ਲਈ ਕਹਿ ਦਿੱਤਾ ਗਿਆ, ਇਹ ਵੱਡੀਆਂ ਸਜ਼ਾ ਨਹੀਂ ਮੰਨ ਸਕਦੇ? ਨੱਬੇ ਲੱਖ ਦੇ ਇਸ਼ਤਿਹਾਰਾਂ ਦੀ ਗੱਲ ਹੋਈ, ਉਹ ਕਹਿੰਦੇ ਨੱਬੇ ਲੱਖ ਸਾਰੇ ਵਿਆਜ ਸਮੇਤ ਮੋੜੋ, ਤਾਂ ਉਹਨਾਂ ਦਾ ਵਿਆਜ ਕਿੰਨਾ ਬਣ ਗਿਆ ਉਸ ਸਮੇਂ ਦਾ, ਇਹ ਵੱਡੀ ਸਜ਼ਾ ਨਹੀਂ ਸਮਝਦੇ ਤੁਸੀਂ?
ਇਹਨਾਂ ਨੇ ਕਿਹੜਾ ਆਪਦੇ ਹਲ ਵਾਹ ਕੇ ਪੈਸੇ ਇਕੱਠੇ ਕਰੇ ਹੋਏ ਨੇ, ਰਾਜਨੀਤੀ ਦੇ ਪੈਸੇ ਇਕੱਠੇ ਕਰੇ ਹੋਏ ਨੇ, ਗੁਰੂ ਦੀਆਂ ਗੋਲਕਾਂ ਦੇ ਪੈਸੇ ਇਕੱਠੇ ਕਰੇ ਹੋਏ ਨੇ। ਇਹ ਕਿੱਡੀ ਗੁਨਾਹ ਵੀ ਗਿਆਰਾਂ ਹਜ਼ਾਰ ਰੁਪਈਆ, ਇਹ ਤਾਂ ਜੇ ਇਹਨਾਂ ਨੂੰ ਲੱਖ ਰੁਪਈਆ ਵੀ ਕਹਿੰਦੇ ਵੀ ਗੋਲਕਾਂ ਦੇ ਤਾਂ ਰੋਜ਼ ਲੱਖ ਰੁਪਈਆ ਵੀ ਪਾ ਦਿੰਦੇ ਜੀ। ਉਹਦੇ ਨਾਲ ਜਿੰਨਾ ਮਰਜ਼ੀ ਕਰਾ ਲਓ, ਇਹਨਾਂ ਕੋਲ ਕਿਸੇ ਚੀਜ਼ ਦਾ ਘਾਟਾ। ਇਹਨਾਂ ਨੇ ਬਥੇਰੇ ਰੁਪਈਏ ਬਣਾਏ ਹੋਏ ਨੇ, ਬਹੁਤ ਕੁਛ ਕਰਿਆ, ਜਾਇਦਾਦਾਂ ਬਣਾ ਲਈਆਂ। ਜਿਹੜਾ ਤੁਸੀਂ ਜੇ ਉਹਨੂੰ ਜਿਹੜਾ ਅਵਾਰਡ ਦਿੱਤਾ ਸੀ ਫਕਰੇ ਕੌਮ ਦਾ ਵਾਪਸ ਲਿਆ, ਉਹਦਾ ਮਰ ਗਿਆ। ਜਿਹੜਾ ਮਰ ਜੇ ਬੰਦਾ ਫਿਰ ਉਹਦਾ ਕੁਛ ਮਰਜ਼ੀ ਕਰੀ ਜਾਓ, ਉਹਦੇ ਜਿਉਂਦਿਆਂ ਹੋਇਆਂ ਕਿਉਂ ਨਹੀਂ ਲਿਆ ਵਾਪਸ ਲਿਆ। ਅਸੀਂ ਸਵਾਲ ਨਹੀਂ, ਅਸੀਂ ਅਕਾਲ ਤਖਤ ਸਾਹਿਬ ਤੇ ਕੋਈ ਐਸੀ ਸਵਾਲ ਖੜਾ ਨਹੀਂ ਕਰ ਸਕਦੇ। ਅਕਾਲ ਤਖਤ ਮਹਾਨ, ਅਸੀਂ ਸਾਡਾ ਸਿਰ ਝੁਕਦਾ, ਪਰ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਘੱਟ ਤੋਂ ਘੱਟ ਸਜ਼ਾ, ਸਖਤ ਸਜ਼ਾ ਲਾਉਣੀ ਚਾਹੀਦੀ ਸੀ ਇਹਨਾਂ ਨੂੰ। ਇਹਨਾਂ ਦਾ ਅਕਾਲੀ ਦਲ ਤੋਂ ਵਿੱਚੋਂ ਬਿਲਕੁਲ ਦੋਨੇ ਧਿਰਾਂ, ਚਾਹੇ ਬਾਦਲ ਕੇ ਨੇ ਚਾਹੇ ਉਹ ਬਾਗੀ ਧੜਾ, ਇਹਨਾਂ ਨੂੰ ਦੋਨਾਂ ਤੋਂ ਬਾਦਲ ਜੇ ਉਹਨਾਂ ਨੇ ਅਕਾਲੀ ਦਲ ਰੱਖਣਾ ਸੀ ਸਾਫ਼ ਸੁਥਰਾ, ਇਹਨਾਂ ਨੂੰ ਬਾਹਰੇ ਕੱਢ ਦਿੰਦੇ ਵੀ ਤੁਹਾਨੂੰ ਕੋਈ ਅਹੁਦਾ ਤੇ ਤੁਸੀਂ ਰਹਿ ਨਹੀਂ ਸਕਦੇ ਘੱਟ ਤੋਂ ਘੱਟ ਦਸ ਸਾਲ। ਉਸੇ ਨਵੇਂ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਪਾਉਂਦੇ। ਹੋਰ ਜਿਹੜੇ ਨੌਜਵਾਨ ਨੇ ਅੱਜ ਦੇ, ਉਹ ਅਕਾਲੀ ਦਲ ਦਾ ਪ੍ਰਧਾਨ ਬਣਨ ਦੇ ਯੋਗ ਨਹੀਂ ਹੈਗੇ। ਪੁੱਛਣਾ ਚਾਹੁੰਦਾ ਮੈਂ ਉਹਨਾਂ ਨੂੰ ਕਿ ਇਹੀ ਦਿਸਦੇ ਨੇ, ਇਹਨਾਂ ਚੋਂ ਹੀ ਅਕਾਲੀ ਦਲ ਦਿਸਦਾ ਵੀ ਇਹ ਅਕਾਲੀ ਦਲ ਦੇ ਜਿਹੜਾ ਹੈਗਾ ਉਹਨੂੰ ਇਸ ਮਾਰ, ਇਹਨਾਂ ਨੇ ਤਾਂ ਅਕਾਲੀ ਦਲ ਨੂੰ ਢਾਹ ਲਾਤੀ, ਇਹਨਾਂ ਨੇ ਤਾਂ ਸਫਾਇਆ ਕਰਤਾ ਅਕਾਲੀ ਦਲ ਦਾ,
ਉਹ ਕਹਿੰਦੇ ਕਿ ਅਸਤੀਫਾ ਮਨਜ਼ੂਰ ਕਰੋ, ਤਿੰਨ ਦਿਨਾਂ ਦੇ ਵਿੱਚ ਇਹਨਾਂ ਨੂੰ ਅਸਤੀਫਾ ਮਨਜ਼ੂਰ ਕਰਕੇ ਅਕਾਲ ਤਖਤ ਸਾਹਿਬ ਤੇ ਰਿਪੋਰਟ ਭੇਜੋ। ਕੀ ਲੱਗਦਾ ਕਿ ਉਸ ਤੋਂ ਬਾਅਦ ਕੋਈ ਹੋਰ ਫਿਰ ਪ੍ਰਧਾਨ ਬਣ ਸਕਦਾ ਅਕਾਲੀ ਦਲ?
ਬਣਾ ਤਾਂ ਦਿੱਤਾ ਇਹਨਾਂ ਨੇ ਉਹ ਭੂੰਦੜ, ਉਹ ਵੀ ਉਹ ਵੀ ਕਾਰਜਕਾਰੀ ਦੇ ਦੂਜੇ ਬਣਾ ਦੇਣਗੇ।
ਉਹ ਤਾਂ ਕਾਰਜਕਾਰੀ ਨੇ।
ਉਹ ਤਾਂ ਹੈ ਹੀ ਇਹਨਾਂ ਸਾਰਿਆਂ ਨੂੰ ਵਿੱਚ ਹੀ ਭੂੰਦੜ ਭਾਂਦੜ ਨੂੰ ਸਾਰੇ ਗੁਨਾਹਗਾਰ ਨੇ ਇਹ ਇਹ ਸਾਰੇ ਸਰਸਿਆਂ ਦੇ ਪੈਰੋਕਾਰ ਉੱਥੇ ਜਾਂਦੇ ਰਹੇ ਨੇ। ਚੰਦੂ ਮਾਜਰੇ ਨੂੰ ਸਭ ਇਕੱਠੇ ਨੇ, ਕੋਈ ਘੱਟ ਨਹੀਂ ਹੈਗਾ, ਸਾਰੇ ਇੱਕੋ ਵੇਲ ਦੇ ਕੱਦੂ ਨੇ।
ਇਹਨਾਂ ਨੂੰ ਬਿਲਕੁਲ ਰਾਜਨੀਤੀ ਤੋਂ ਖਤਮ ਕਰਕੇ, ਇਹਨਾਂ ਨੂੰ ਲਾਂਭੇ ਕਰਕੇ ਅਕਾਲੀ ਦਲ ਦੇ ਇਹਨਾਂ ਨੇ ਬਚਾਉਣਾ, ਅਕਾਲ ਤਖਤ ਸਾਹਿਬ ਨੇ ਅਕਾਲੀ ਦਲ ਨਵਾਂ ਖੜਾ ਕਰਨਾ, ਹੋਰ ਜਿਹੜੇ ਨਵੇਂ ਚਿਹਰੇ ਪੜ੍ਹੇ ਲਿਖੇ ਨੌਜਵਾਨ ਲਿਆ ਕੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਐਲਾਨ ਕਰਦੇ ਵੀ ਇਹ ਜਥੇਦਾਰ ਪ੍ਰਧਾਨ ਇਹ ਨੇ, ਇਹ ਪ੍ਰਧਾਨ ਜਿਹੜਾ ਹੈਗੇ ਨੇ ਇਹ ਇਹ ਅੱਜ ਤੋਂ ਬਾਅਦ ਜਿਹੜਾ ਅਕਾਲੀ ਦਲ ਚਲਾਉਣਗੇ। ਹੋਰ ਬਹੁਤ ਨੇ ਨੌਜਵਾਨ ਜਿਨ੍ਹਾਂ ਉੱਤੇ ਗੁਨਾਹ ਨਹੀਂ ਕੋਈ, ਜਿਨ੍ਹਾਂ ਉੱਤੇ ਕੋਈ ਉਹ ਨਹੀਂ ਹੈਗਾ, ਬਹੁਤ ਪੜ੍ਹੇ ਲਿਖੇ ਨੇ, ਬਥੇਰੇ ਬੈਠੇ ਨੇ ਜਿਹੜੇ ਪੰਥ ਦਰਦੀ ਨੇ, ਇਹਨਾਂ ਦੇ ਵਿੱਚ ਹੀ ਨੇ ਜਿਹੜੇ ਜਿਨ੍ਹਾਂ ਨੂੰ ਕੋਈ ਪੁੱਛਦਾ ਕੋਈ, ਜਿਨ੍ਹਾਂ ਨੇ ਪੰਥ ਦੀ ਸੇਵਾ ਬਹੁਤ ਕੀਤੀ ਆ, ਉਹਨਾਂ ਨੂੰ ਕਿਉਂ ਲਾਇਆ ਜਾਂਦਾ? ਇਹੀ ਦਾ ਬਾਰ ਬਾਰ ਇਹਨਾਂ ਨੂੰ ਲਿਆਉਣਾ। ਜਿਹੜੇ ਚੱਲੇ ਹੋਏ ਕਾਰਤੂਸ ਨੇ ਉਹ ਕੰਮ ਨਹੀਂ ਕਰ ਸਕਦੇ, ਇਹ ਸਾਰੇ ਚੱਲੇ ਹੋਏ ਕਾਰਤੂਸ ਨੇ, ਇਹ ਨਹੀਂ ਕੰਮ ਕਰ ਸਕਦੇ। ਇਸ ਕਰਕੇ ਜਿਹੜੇ ਜਥੇਦਾਰ ਸਾਹਿਬਾਨ ਨੇ, ਅਸੀਂ ਕਦਰ ਕਰਦੇ ਹਾਂ ਵੀ ਉਹ ਤਖਤਾਂ ਦੇ ਉੱਤੇ ਬਿਰਾਜਮਾਨ ਨੇ, ਪਰ ਉਹਨਾਂ ਨੇ ਅਕਾਲੀ ਫੂਲਾ ਸਿੰਘ ਵਾਲਾ ਰੋਲ ਨਹੀਂ ਨਿਭਾਇਆ। ਹਾਂ, ਇਹਨਾਂ ਨੇ ਗੁਨਾਹ ਕਬੂਲ ਕਰ ਲਏ, ਹਾਂ ਜਾਂ ਨਾ ਕਹਿਤਾ, ਪਰ ਉਹਨਾਂ ਨੇ ਸਖਤ ਸਖਤ ਜਿਹੜੀ ਲਾਉਣੀ ਚਾਹੀਦੀ ਸੀ। ਸਿੱਖਾਂ ਦੀ ਜਿਹੜੇ ਉਮੀਦ ਸੀ, ਜੋ ਸਿੱਖਾਂ ਨੂੰ ਸਕੂਨ ਮਿਲਣਾ ਸੀ, ਇਕੱਲੇ ਗੁਨਾਹ ਮੰਨਣ ਦੇ ਨਾਲ ਨਹੀਂ, ਉਹਨੂੰ ਸਜ਼ਾ ਵੀ ਉਹੋ ਜਿਹੀ ਹੋਣੀ ਚਾਹੀਦੀ, ਜਿੰਦਾ ਉਹਦਾ ਵੱਡਾ ਗੁਨਾਹ ਓਡੀ ਉਹਨੂੰ ਸਜ਼ਾ ਹੋਣੀ ਚਾਹੀਦੀ ਸੀ।
ਤੁਸੀਂ ਇਹ ਉਮੀਦ ਕਰਦੇ ਹੋ ਜਿਸ ਤਰੀਕੇ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਸਾਹਮਣੇ ਬੰਨ੍ਹ ਕੇ ਦਰਖਤ ਦੇ ਨਾਲ ਕੋੜੇ ਮਾਰੇ ਗਏ, ਉਸ ਤਰੀਕੇ ਦੀ ਸਜ਼ਾ ਹੋਣੀ ਚਾਹੀਦੀ, ਜਾਂ ਇਸ ਤੋਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਦਸ ਸਾਲ ਲਈ ਬਾਹਰ ਕਰ ਦਿਓ, ਇਹ ਉਹ ਸਜ਼ਾ ਹੋਣੀ ਚਾਹੀਦੀ?
ਦੇਖੋ, ਮੈਨੂੰ ਐਂ ਦੱਸੋ, ਮਹਾਰਾਜਾ ਰਣਜੀਤ ਸਿੰਘ ਨੇ ਕੋਈ ਸਿੱਖਾਂ ਤੇ ਗੋਲੀ ਚਲਵਾਈ ਸੀ?
ਬਿਲਕੁਲ ਨਹੀਂ,
ਮਹਾਰਾਜਾ ਰਣਜੀਤ ਸਿੰਘ ਨੇ ਮਹਾਰਾਜ ਦੀ ਬੇਅਦਬੀ ਕਰਾਈ ਸੀ?
ਬਿਲਕੁਲ ਨਹੀਂ।
ਇੱਕ ਮੋਰਾਂ ਨਾਚੀ ਦਾ ਉਹਨੇ ਜਿਹੜਾ ਸੀਗਾ ਮੋਰਾਂ, ਉਹਦਾ ਇੱਕ ਮੁਜਰਾ ਦੇਖਿਆ ਸੀ, ਉਹਨੂੰ ਬੰਨ੍ਹ ਕੇ ਕੋੜੇ ਮਾਰੇ ਗਏ, ਤੇ ਉਹਨੇ ਤਾਂ ਵੱਡਾ ਕੋਈ ਗੁਨਾਹ ਕਰਨਾ, ਸਿੱਖ ਨਹੀਂ ਮਾਰੇ ਉਹਨੇ, ਉਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਹੀਂ ਕਰਾਈ, ਉਹਨਾਂ ਨੇ ਸਤਿਕਾਰ ਕੀਤਾ ਗੁਰੂ ਸਾਹਿਬਾਨਾਂ ਦਾ, ਸਿੱਖਾਂ ਅੱਗੇ ਸਿਰ ਝੁਕਾਉਂਦੇ ਰਹੇ ਨੇ। ਤੇ ਅੱਜ ਇਹਨਾਂ ਨੇ ਵੱਡੇ ਵੱਡੇ ਗੁਨਾਹ ਕੀਤੇ ਨੇ, ਫਿਰ ਇਹਨਾਂ ਦੀ ਸਜ਼ਾ ਇਹ ਨਹੀਂ ਕੋੜਿਆਂ ਵਾਲੀ, ਇਹਨਾਂ ਨੂੰ ਤਾਂ ਹੋਰ ਵੱਡੀ ਸਖਤ ਸਜ਼ਾ ਜਿਹੜੀ ਇਹ ਹੋਣੀ ਚਾਹੀਦੀ ਸੀ ਵੀ ਇਹ ਕਿਸੇ ਪੰਥ ਦੀ ਕੋਈ ਵੀ ਛੋਟਾ ਜਥੇਦਾਰ ਆ ਜਿਹੜਾ ਕੋਈ ਪੰਚ ਬਣਨ ਦੇ ਲਾਇਕ ਨਹੀਂ ਹੈਗੇ ਹਜੇ ਤੱਕ, ਜਿੰਨਾ ਚਿਰ ਪੰਥ ਵਾਸਤੇ ਕੋਈ ਚੰਗਾ ਕੰਮ ਨਹੀਂ ਕਰਦੇ ਉਹਨਾਂ ਚਿਰ ਬਿਲਕੁਲ ਇਹਨਾਂ ਨੂੰ ਪੰਥ ਦੀ ਸਿਆਸਤ ਤੋਂ, ਪੰਥ ਤੋਂ ਬਾਹਰ ਇਹਨਾਂ ਲੋਕਾਂ ਨੂੰ ਕਰਨਾ ਚਾਹੀਦਾ ਸੀ, ਆਹ ਫੈਸਲਾ ਹੋਣਾ ਚਾਹੀਦਾ ਸੀ। ਬਾਕੀ ਜੇ ਸੰਗਤਾਂ ਸਾਡੇ ਨਾਲ ਸਹਿਮਤ ਨੇ, ਇਸ 'ਤੇ ਕਮੈਂਟ ਕਰਕੇ ਕਹਿ ਸਕਦੇ ਨੇ, ਸਾਡੇ ਨਾਲ ਬਹੁਤ ਲੱਗਦੇ ਨੇ ਵੀ ਹੁਣ ਇਹ ਕਿੰਤੂ ਪਰੰਤੂ ਕਰਦੇ ਨੇ। ਅਸੀਂ ਅਕਾਲ ਤਖਤ ਸਾਹਿਬ 'ਤੇ ਕਿੰਤੂ ਪਰੰਤੂ ਨਹੀਂ ਕਰਦੇ, ਅਸੀਂ ਜੋ ਉਹਨਾਂ ਦੇ ਬਾਦਲਾਂ ਨੂੰ ਸਜ਼ਾ ਸੁਣਾਈ ਆ, ਅਸੀਂ ਉਹਨਾਂ ਦੇ ਨਾਲ ਇਹ ਬਿਲਕੁਲ ਹਲਕੀ ਫੁਲਕੀ ਸਜ਼ਾ, ਆਮ ਬੰਦਿਆਂ ਨੂੰ ਸਜ਼ਾ। ਜੇ ਐਡੇ ਐਡੇ ਗੁਨਾਹ ਕਰਕੇ ਹੀ ਇਹੀ ਸਜ਼ਾ ਲਾਉਣਗੀਆਂ, ਕੱਲ੍ਹ ਨੂੰ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਐਦੋਂ ਵੱਡੇ ਵੱਡੇ ਗੁਨਾਹ ਹੋਣਗੇ ਸਿੱਖੀ ਦੇ ਵਿੱਚ, ਵੀ ਇਹ ਤਾਂ ਮਾਫ ਤਾਂ ਹੋਣੇ ਹੀ ਜਾਣੇ ਆ, ਮਾਫ ਤਾਂ ਉੱਥੋਂ ਮਾਫੀ ਤਾਂ ਹੋ ਹੀ ਜਾਣੀ ਆ, ਭਾਂਡੇ ਮਾਂਜ ਲਾਂਗੇ, ਖੜ ਜਾਂਗੇ, ਬਾਣੀ ਸੁਣ ਲਾਂਗੇ, ਗੋਲਕਾਂ 'ਚ ਪੈਸੇ ਵੀ ਪੈ ਜਾਣਗੇ। ਆਹੀ ਸਜ਼ਾ ਇਹ ਲੋਕ ਭੁਗਤਣ ਨੂੰ ਤਿਆਰ ਨੇ, ਇਹ ਤੋਂ ਵੱਡੇ ਗੁਨਾਹ ਹੋਣਗੇ ਜੇ ਸਖਤ ਸਜ਼ਾ ਦਿੰਦੇ ਇਹਨਾਂ ਨੂੰ। ਹੋ ਸਕਦਾ ਸੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਿੱਖ ਆ ਉਹ ਜ਼ਰੂਰ ਸੋਚਦਾ ਵੀ ਮੈਂ ਮਾੜਾ ਕੰਮ ਕਰਨ ਲੱਗਿਆ, ਅਕਾਲ ਤਖਤ ਸਾਹਿਬ ਹਜੇ ਹੈਗਾ, ਉੱਥੇ ਸਿੰਘ ਸਾਹਿਬਾਨ ਹਜੇ ਅਕਾਲੀ ਫੂਲਾ ਸਿੰਘ ਦਾ ਰੋਲ ਨਿਭਾਉਂਦੇ ਨੇ, ਮੈਂ ਇਹ ਗੁਨਾਹ ਨਾ ਕਰਾਂ। ਪਰ ਜੋ ਉਹਨਾਂ ਨੇ ਫੈਸਲੇ ਸੁਣਾਏ ਨੇ, ਇਸ ਫੈਸਲੇ ਨੂੰ ਸੁਣ ਕੇ ਜਿਹੜੇ ਹੋਰ ਜਿਹੜੇ ਗਦਾਰ ਨੇ ਪੰਥ ਦੇ ਵਿੱਚ, ਉਹ ਗੁਨਾਹ ਕਰਨਗੇ ਤੇ ਆਹੀ ਆ ਵੀ ਉਹ ਅਕਾਲ ਤਖਤ ਸਾਹਿਬ ਮੂਹਰੇ ਪੇਸ਼ ਹੋ ਕੇ ਆ ਮਾਫੀ ਲੈਣਾ ਲੈ ਲੈਣਗੇ।
ਬਿਲਕੁਲ ਬਾਬਾ ਜੀ, ਜਿਸ ਤਰੀਕੇ ਨਾਲ ਲੰਬਾ ਸਮਾਂ ਸ਼ੁਰੂ ਹੁੰਦਾ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦਾ, ਡੇਰਾ ਸਾਹਿਬ ਨੂੰ ਮਾਫੀ ਦੇਣੀ, ਉਤੋਂ ਪੁਸ਼ਾਕ ਮਾਫੀ ਵੀ ਕਹਿੰਦੇ ਧੱਕੇ ਨਾਲ ਦਿੱਤੀ ਗਈ ਹੈ। ਡੇਰਾ ਸਾਹਿਬ ਦੇ ਉੱਤੇ ਕਹਿੰਦੇ ਕਿੰਤੂ ਪਰੰਤੂ ਹੋਇਆ ਕਿ ਮੈਂ ਤਾਂ ਮਾਫੀ ਮੰਗੀ ਨਹੀਂ, ਧੱਕੇ ਦੇ ਨਾਲ ਖਿਮਾ ਜਾਚਨਾ ਸ਼ਬਦ ਵਿੱਚ ਪਾਇਆ ਗਿਆ। ਦਲਜੀਤ ਸਿੰਘ ਚੀਮਾ ਹੋਰੀ ਉਸ ਤੋਂ ਮੁਨਕਰ ਹੋ ਗਏ ਕਿ ਨਹੀਂ, ਅਸੀਂ ਮੈਂ ਪਾਇਆ ਹੀ ਨਹੀਂ, ਮੈਨੂੰ ਪਤਾ ਨਹੀਂ। ਚੰਦੂ ਮਾਜਰਾ ਨੂੰ ਸਵਾਲ ਕੀਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ, ਉਹ ਕਹਿੰਦੇ ਵੀ ਤੁਸੀਂ ਝੂਠ ਨਾ ਬੋਲੋ, ਤੁਸੀਂ ਇਹਨਾਂ ਤੇ ਸ਼ਬਦਾਂ ਦੇ ਉੱਤੇ ਕਾਇਮ ਰਹੋ, ਤੇ ਇਸ ਤਰੀਕੇ ਦੇ ਨਾਲ ਸਖਤ ਉਹ ਕੀਤਾ ਉਹਨਾਂ ਨੂੰ। ਕੀ ਲੱਗਦਾ ਕਿ ਪੁਸ਼ਾਕ ਪਵਾਉਣੀ, ਉੱਥੇ ਲੈ ਕੇ ਜਾਣੇ ਚੰਦੂ ਮਾਜਰਾ ਹੋਰੀ, ਦਲਜੀਤ ਚੀਮਾ ਹੋਰਾਂ ਨੇ ਇਹ ਚੀਜ਼ਾਂ, ਖਿਮਾ ਜਾਚਨਾ ਸ਼ਬਦ ਪਾਉਣੇ, ਇਹ ਕਬੂਲਨਾਮੇ ਦੇ ਵਿੱਚ ਕਈ ਚੀਜ਼ਾਂ ਹੋਈਆਂ, ਕਈਆਂ ਨੇ ਨਹੀਂ ਮੰਨੀਆਂ, ਇਹਨਾਂ ਨੂੰ ਵੀ ਤੁਸੀਂ ਮੰਨਦੇ ਹੋ ਕਿ ਉਹਨਾਂ ਦੀ ਕੁਤਾਹੀ ਸੀਗੀ, ਗਲਤੀ ਸੀਗੀ ਤੇ ਉਹ ਅੱਜ ਮੰਨਿਆ ਨਹੀਂ ਅਕਾਲ ਤਖਤ ਸਾਹਿਬ ਦੇ ਉੱਤੇ ਖੜ੍ਹ ਕੇ?
ਮੈਂ ਤਾਂ ਉਹੀ ਕਹੀ ਜਾਂਦਾ ਵੀ ਦੇਖੋ, ਜਦੋਂ ਇਹਨਾਂ ਨੇ ਸਾਰਿਆਂ ਨੇ ਟੀਮ ਇੱਕ ਸੀ, ਇੱਕ ਵੇਲ ਦੇ ਕੱਦੂ ਨੇ, ਕੋਈ ਸਰਕਾਰ ਦੇ ਵਿੱਚ ਸਾਰੇ ਮੰਤਰੀ ਸੰਤਰੀ ਸੀ, ਜਿੰਨਾ ਉਹਨਾਂ ਦਾ ਟੋਲਾ ਸੀ ਉਸ ਟਾਈਮ ਸਾਰਾ, ਜਿੰਨੇ ਮੰਤਰੀ ਬਣੇ ਸੀ, ਜਿੰਨੇ ਐਮ ਐਲ ਏ ਬਣੇ ਸੀ, ਸਾਰੇ ਇਹ ਸਜ਼ਾ ਦੇ ਹੱਕਦਾਰ ਨੇ, ਕੋਈ ਘੱਟ ਨਹੀਂ ਹੈਗਾ, ਠੀਕ ਆ ਨਾ। ਇਸ ਕਰਕੇ ਇਹਨੂੰ ਸਖਤ ਸਜ਼ਾ ਹੋਣੀ ਚਾਹੀਦੀ ਸੀ, ਪਰ ਜੋ ਸਿੱਖਾਂ ਨੂੰ ਉਮੀਦਾਂ ਸੀ ਉਹਨਾਂ 'ਤੇ ਹੱਥ ਖਰੇ ਨਹੀਂ ਉਤਰੇ। ਹੁਣ ਅਕਾਲੀ ਫੂਲਾ ਸਿੰਘ ਵਾਲਾ ਰੋਲ ਨਹੀਂ ਨਿਭਾਇਆ ਸਿੰਘ ਸਾਹਿਬਾਨਾਂ ਨੇ। ਅਕਾਲੀ ਅਕਾਲ ਤਖਤ ਸਾਡਾ ਮਹਾਨ ਹੈ, ਇਹਨਾਂ ਨੇ ਉਹਨਾਂ ਨੂੰ ਫੇਰ ਦੁਬਾਰਾ ਸੱਤਾ ਦੇ ਵਿੱਚ ਲਿਆਉਣ ਦੀ ਇਹ ਇੱਕ ਸਾਰਾ ਇਹਨਾਂ ਨੇ ਰਚਿਆ, ਪਰ ਇਹ ਜਿੰਨੇ ਮਰਜ਼ੀ ਜ਼ੋਰ ਲਾ ਲੈਣ, ਇਹਨਾਂ ਨੇ ਗੁਨਾਹ ਕੀਤੇ ਨੇ, ਲੋਕਾਂ ਦੇ ਸਾਹਮਣੇ ਨੇ। ਉਸ ਵੇਲੇ ਅਸੀਂ ਰੌਲਾ ਪਾਉਂਦੇ ਸੀ, ਉਦੋਂ ਸਾਨੂੰ ਫੜ ਕੇ ਜੇਲ੍ਹ ਦੇ ਵਿੱਚ ਦਿੱਤਾ ਜਾਂਦਾ ਸੀ, ਸਾਡੇ ਉੱਤੇ ਪਰਚੇ ਕੀਤੇ ਗਏ, ਸਾਨੂੰ ਤਸ਼ੱਦਦ ਕੀਤਾ ਗਿਆ। ਬਾਈਬਲ ਕਲਾਂ ਕਾਂਡ ਦੇ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਈਆਂ ਵਿਰੋਧੀਆਂ ਜਿੱਥੇ ਅਸੀਂ ਜਾਂਦੇ ਸੀ, ਅੱਜ ਵੀ ਬੇਅਦਬੀਆਂ ਹੋ ਰਹੀਆਂ ਨੇ, ਜਿਹੜੇ ਅੱਜ ਵੀ ਗੁਨਾਹ ਕਰ ਰਹੇ ਨੇ, ਤੇ ਇਹਨਾਂ ਨੂੰ ਕਦੇ ਮਾਫੀ ਨਹੀਂ ਮਿਲੂਗੀ। ਤੇ ਗੁਰੂ ਸਾਹਿਬ ਦੇ ਕਸਵੱਟੀ 'ਤੇ ਪੂਰਾ ਨਹੀਂ ਉਤਰਿਆ ਕੋਈ ਵੀ। ਇਸ ਕਰਕੇ ਸਿੱਖ ਸੰਗਤ ਸਾਰਾ ਕੁਝ ਜਾਣਦੀ ਆ। ਸੰਗਤਾਂ ਦੇ ਕਚਹਿਰੀ ਦੇ ਵਿੱਚ ਇਹ ਮਾਫੀ ਦੇ ਲੋਕ ਲਾਇਕ ਨਹੀਂ ਹੈਗੇ। ਜੋ ਉੱਥੋਂ ਸਜ਼ਾ ਸੁਣਾਈ ਗਈ ਆ, ਅਸੀਂ ਸਹਿਮਤ ਨਹੀਂ ਹੈ ਉਸ ਗੱਲ ਦੇ ਨਾਲ, ਪਰ ਅਸੀਂ ਅਕਾਲ ਤਖਤ ਸਾਹਿਬ ਨੂੰ ਸੀਸ ਝੁਕਾਉਂਦੇ ਹਾਂ। ਤੇ ਜਿਹੜੇ ਉੱਥੇ ਜਥੇਦਾਰ ਨੇ ਉਹਨਾਂ ਨੇ ਸਖਤ ਫੈਸਲਾ ਕੋਈ ਲਿਆ ਨਹੀਂ ਹੈਗਾ।
ਬਾਬਾ ਜੀ, ਜਿਸ ਤਰੀਕੇ ਦੇ ਨਾਲ ਇਹ ਵੀ ਕਿਹਾ ਕਿ ਤੁਸੀਂ ਜਦੋਂ ਤੁਹਾਡੀ ਸਰਕਾਰ ਸੀਗੀ ਕਿ ਕਈ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਪੁਲਿਸ ਅਫਸਰਾਂ ਨੂੰ ਤੁਸੀਂ ਤਰੱਕੀਆਂ ਦਿੱਤੀਆਂ, ਫੀਤੀਆਂ ਲਾਉਂਦੇ ਰਹੇ, ਤੁਸੀਂ ਉਹਨਾਂ ਨੂੰ ਅੱਗੇ।